ਖਾਮੋਸ਼ ਸਮੁੰਦਰ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਪਰ ਉਹਦੇ ਅੰਦਰ ਸੁਨਾਮੀ, ਉਹਨਾਂ ਦੇ ਅੰਦਰ ਜਵਾਰ ਭਾਟਾ ਤੇ ਉੱਚੀਆਂ ਉੱਚੀਆਂ ਲਹਿਰਾਂ ਦੱਬੀਆਂ ਹੁੰਦੀਆਂ ਨੇ। ਪਰ ਇਸੇ ਤਰ੍ਹਾਂ ਦੇ ਕੁਝ ਸਿਆਸੀ ਲੀਡਰ ਹੁੰਦੇ ਨੇ, ਬੜੇ ਖਾਮੋਸ਼ ਹੁੰਦੇ ਨੇ, ਸ਼ਾਂਤ ਸੁਭਾਅ ਦੇ ਹੁੰਦੇ ਨੇ, ਮਿੱਠੜੇ ਸੁਭਾਅ ਦੇ ਹੁੰਦੇ ਨੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦੇ ਅੰਦਰ ਜਵਾਰ ਭਾਟਾ ਨਹੀਂ ਹੈ, ਉਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦੇ ਅੰਦਰ ਸੁਨਾਮੀ ਨਹੀਂ ਹੈ ਤੇ ਉੱਚੀਆਂ ਲਹਿਰਾਂ ਨਹੀਂ ਚੁੱਕ ਸਕਦੇ।
ਅਮਨਦੀਪ ਸਿੰਘ ਜੈਂਤੀਪੁਰ ਜਿੰਦਾਬਾਦ! ਅਮਨਦੀਪ ਸਿੰਘ ਜੈਂਤੀਪੁਰ ਜਿੰਦਾਬਾਦ!
ਖਾਮੋਸ਼ ਸਮੁੰਦਰ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਪਰ ਉਹਦੇ ਅੰਦਰ ਸੁਨਾਮੀ, ਉਹਨਾਂ ਦੇ ਅੰਦਰ ਜਵਾਰ ਭਾਟਾ ਤੇ ਉੱਚੀਆਂ ਉੱਚੀਆਂ ਲਹਿਰਾਂ ਦੱਬੀਆਂ ਹੁੰਦੀਆਂ ਨੇ। ਪਰ ਇਸੇ ਤਰ੍ਹਾਂ ਦੇ ਕੁਝ ਸਿਆਸੀ ਲੀਡਰ ਹੁੰਦੇ ਨੇ, ਬੜੇ ਖਾਮੋਸ਼ ਹੁੰਦੇ ਨੇ, ਸ਼ਾਂਤ ਸੁਭਾਅ ਦੇ ਹੁੰਦੇ ਨੇ, ਮਿੱਠੜੇ ਸੁਭਾਅ ਦੇ ਹੁੰਦੇ ਨੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦੇ ਅੰਦਰ ਜਵਾਰ ਭਾਟਾ ਨਹੀਂ ਹੈ, ਉਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦੇ ਅੰਦਰ ਸੁਨਾਮੀ ਨਹੀਂ ਹੈ ਤੇ ਉੱਚੀਆਂ ਲਹਿਰਾਂ ਨਹੀਂ ਚੁੱਕ ਸਕਦੇ। ਇਸ ਵੇਲੇ ਅਸੀਂ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ ਕਿ ਜੋ ਸਾਹਮਣੇ ਚਿਹਰਾ ਹੈ ਐਡਵੋਕੇਟ ਅਮਨਦੀਪ ਸਿੰਘ ਜੈਂਤੀਪੁਰ, ਜਿਨ੍ਹਾਂ ਨੂੰ ਦੀਪੂ ਜੈਂਤੀਪੁਰ ਦੇ ਨਾਂ ਨਾਲ ਲੋਕ ਜਾਣਦੇ ਨੇ, ਉਹਨਾਂ ਦੇ ਸੱਜੇ ਤੇ ਉਹਨਾਂ ਦੇ ਖੱਬੇ ਕੁਝ ਚਿਹਰਿਆਂ ਨੂੰ ਦੇਖੋ। ਇਹ ਉਹ ਚਿਹਰੇ ਨੇ ਜਿਹੜੇ ਸੁਨਾਮੀ ਵੀ ਲਿਆ ਸਕਦੇ ਨੇ, ਜਵਾਰ ਭਾਟਾ ਵੀ ਚੁੱਕ ਸਕਦੇ ਨੇ ਤੇ ਉੱਚੀਆਂ ਉੱਚੀਆਂ ਲਹਿਰਾਂ ਵੀ ਲਿਆ ਸਕਦੇ ਨੇ। ਸਿਆਸਤ ਦੇ ਵਿੱਚ ਐਡੇ ਇਹ ਜਿਹੜੇ ਨੇ ਕਾਕ ਸਿਆਸਤਦਾਨ ਨੇ। ਸੋ ਇਹਨਾਂ ਵੱਲੋਂ ਅੱਜ ਇੱਕ ਬਹੁਤ ਹੀ ਨੇਕ ਤੇ ਵੱਡਾ ਉਪਰਾਲਾ ਕੀਤਾ ਗਿਆ, ਕਿਉਂਕਿ ਹਰ ਪਾਸੇ ਹਾਹਾਕਾਰ ਮਚੀ ਹੋਈ ਹੈ। ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਤਬਾਹੀ ਹੈ, ਤਰਾਹੀ ਤਰਾਹੀ ਹੈ ਹਰ ਪਾਸੇ। ਪਰ ਇੱਥੇ ਅਸੀਂ ਇਹ ਦੱਸਣਾ ਬਣਦਾ ਕਿ ਇੱਕ ਬੇਜ਼ਬਾਨ ਜਾਨਵਰ ਜਿਹੜੇ ਕਿੱਲਿਆਂ ਦੇ ਨਾਲ ਬੱਝੇ ਤੇ ਹੈਗੇ ਨੇ, ਜਿਹੜੇ ਆਪਣੇ ਮਾਲਕਾਂ ਨੂੰ ਰੋਕ ਕੇ ਵੀ ਨਹੀਂ ਦੱਸ ਸਕਦੇ, ਆਵਾਜ਼ ਮਾਰ ਕੇ ਵੀ ਨਹੀਂ ਕਹਿ ਸਕਦੇ ਕਿ ਸਾਨੂੰ ਭੁੱਖ ਲੱਗੀ, ਸਾਨੂੰ ਤੇਹ ਲੱਗੀ ਹੈ। ਪਰ ਇੱਥੇ ਐਸੇ ਹੀ ਜਿਹੜੇ ਨੇਕ ਦਰਿਆ ਦਿਲ ਫਰਿਸ਼ਤੇ ਨੇ, ਇਹਨਾਂ ਨੂੰ ਪਤਾ ਹੈ ਕਿ ਜਿਹੜੇ ਇਹ ਬੇਜ਼ਬਾਨ ਜਾਨਵਰ ਨੇ, ਇਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ। ਸੋ ਉਹਨਾਂ ਦੇ ਲਈ ਬਹੁਤ ਵੱਡੀ ਸੇਵਾ ਇਹ ਕਰਨ ਜਾ ਰਹੇ ਨੇ। ਸੋ ਅਸੀਂ ਚੱਲਦੇ ਹਾਂ ਦੀਪੂ ਜੀ ਕੋਲ। ਦੀਪੂ ਜੀ, ਅੱਜ ਉਹ ਬੇਜ਼ਬਾਨ ਜਾਨਵਰ ਜਿਹੜੇ ਬਹੁਤ ਅਸੀਸਾਂ ਦੇਣਗੇ ਜਦੋਂ ਉਹਨਾਂ ਦੇ ਅੰਦਰ ਇਹ ਨਿਵਾਲਾ ਜਾਏਗਾ, ਤਾਂ ਆਖਿਰ ਕੀ ਕੀ ਤੁਸੀਂ ਲੈ ਕੇ ਚੱਲੇ ਹੋ ਤੇ ਸਾਰਾ ਕੁਝ?
ਅਸੀਂ ਸਾਰੇ ਹਲਕਾ ਬਟਾਲਾ ਦੇ ਕਾਂਗਰਸੀ ਵਰਕਰ ਇਕੱਠੇ ਹੋ ਕੇ ਅਸੀਂ ਇਹ ਸਾਰਿਆਂ ਨੇ ਸਲਾਹ ਕੀਤੀ ਵੀ ਸਾਨੂੰ ਆਪਣਾ ਬਣਦਾ ਯੋਗਦਾਨ ਜਿਹੜਾ ਆ ਹਲਕਾ ਬਟਾਲਾ ਵੱਲੋਂ ਜਿਹੜਾ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ 'ਚ ਪਾਉਣਾ ਚਾਹੀਦਾ। ਸਾਰਿਆਂ ਨੇ ਆਪਣੀ ਸੇਵਾ ਨਿਭਾਉਂਦੇ ਜੋ ਜੋ ਕਿਸੇ ਕੋਲ ਸਰਦਾ ਬਲਦਾ ਆਪਣਾ ਯੋਗਦਾਨ ਪਾ ਕੇ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਹ 8 ਟਰੱਕਾਂ ਦਾ ਪ੍ਰਬੰਧ ਕਰਕੇ ਬੇਜ਼ੁਬਾਨਾਂ ਲਈ, ਜਿੱਦਾਂ ਤੁਸੀਂ ਕਿਹਾ, ਬੇਜ਼ੁਬਾਨ ਦੀ ਜਿਹੜੀ ਸੇਵਾ ਹੈ ਸਭ ਤੋਂ ਵੱਡੀ ਸੇਵਾ। ਬੇਜ਼ੁਬਾਨਾਂ ਲਈ ਅਚਾਰ ਇਕੱਠਾ ਕੀਤਾ ਹੈ ਜੀ, ਫੀਡ ਹੈ, ਚੋਕਰ ਆ, ਹੋਰ ਜੋ ਜੋ ਸਾਨੂੰ ਉੱਥੋਂ ਲੋਕਾਂ ਦੀਆਂ ਮੰਗਾਂ, ਆਟੇ ਦੀ ਮੰਗ ਆਈ ਤੇ ਸਾਨੂੰ ਦਵਾਈਆਂ ਦੀ ਮੰਗ ਆਈ। ਅਸੀਂ ਪਹਿਲਾਂ ਜਾ ਕੇ ਉਸ ਇਲਾਕੇ 'ਚ ਵੇਖਿਆ ਸਾਰਾ, ਡੇਰੇ ਇਲਾਕੇ 'ਚ ਕਿਹੜੀ ਕਿਹੜੀ ਚੀਜ਼ਾਂ ਦੀ ਲੋਕਾਂ ਨੂੰ ਲੋੜ ਹੈ, ਉਹ ਲੋੜ ਸਮਝਦੇ ਅਸੀਂ ਸਾਰੇ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ ਹੈ।
ਦੀਪੂ ਜੀ, ਕਾਫੀ ਪਿਛਲੇ ਲੰਬੇ ਸਮੇਂ ਤੋਂ ਤੁਹਾਡੀਆਂ ਵੀਡੀਓ ਦੇਖੀ ਦੀਆਂ, ਤੁਸੀਂ ਗੁਪਤ ਤਰੀਕੇ ਦੇ ਨਾਲ ਲਗਾਤਾਰ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਰਹੇ ਹੋ। ਪੂਰਾ ਮਾਝੇ ਦੀ ਬੈਲਟ ਦੇ ਵਿੱਚ ਤੁਸੀਂ ਜਗ੍ਹਾ ਜਗ੍ਹਾ ਤੇ ਗਏ ਹੋ, ਬੜੀ ਮਦਦ ਕੀਤੀ ਹੈ ਤੁਸੀਂ। ਪਰ ਆਪਣੇ ਇਲਾਕੇ ਡੇਰਾ ਬਾਬਾ ਨਾਨਕ ਦੇ ਵਿੱਚ ਹੁਣ ਤੁਸੀਂ ਅੱਜ 32 ਗੱਡੀਆਂ ਦਾ ਇੱਕ ਕਾਫਲਾ ਲੈ ਕੇ ਜਾ ਰਹੇ ਹੋ ਔਰ ਇਹਦੇ ਪਿੱਛੇ ਇਹ ਜਿਹੜੀ ਪਸ਼ੂਆਂ ਦੇ ਲਈ, ਇਹਨਾਂ ਬੇਜ਼ੁਬਾਨਾਂ ਦੇ ਲਈ ਆਵਾਜ਼ ਹੈ, ਕਿਸੇ ਨੇ ਦੱਸਿਆ ਤੁਹਾਨੂੰ ਕਿ ਤੁਸੀਂ ਸਮਝ ਗਏ ਸੀ ਇਹ ਦਰਦ ਹੈਗਾ?
ਮੈਂ ਕਹਿੰਦਾ ਜੀ, ਸੇਵਾ ਜਿਹੜੀ ਹੈ ਹੋਣੀ ਗੁਪਤ ਤਰੀਕੇ ਨਾਲ ਚਾਹੀਦੀ ਹੈ।
ਜੀ।
ਸੇਵਾ ਭਾਵਨਾ ਜਿਹੜੀ ਬੰਦੇ ਦੇ ਦਿਲ 'ਚ ਆ, ਮਨ 'ਚ ਆ, ਉਹ ਗੁਪਤ ਤਰੀਕੇ ਨਾਲ ਹੀ ਉਹਦਾ ਜਿਹੜਾ ਤੁਹਾਨੂੰ ਆਪਣੇ ਆਪ ਨੂੰ ਠੰਡ ਤੁਹਾਡੇ ਮਨ ਨੂੰ ਵੱਧ ਮਿਲਦੀ ਹੈ। ਠੀਕ ਹੈ, ਇੱਕ ਸੋਸ਼ਲ ਮੀਡੀਆ ਜਰੀਆ ਹੈ ਲੋਕਾਂ ਤੱਕ ਪਹੁੰਚਾਉਣ ਦਾ, ਵੀ ਜੇ ਇਹ ਹੈ ਵੀ ਲੋਕਾਂ ਨੂੰ ਪਤਾ ਲੱਗਦਾ ਵੀ ਉਹ ਫਲਾਣਾ ਸੇਵਾ ਕਰੇ ਤਾਂ ਮੇਰਾ ਵੀ ਫਰਜ਼ ਬਣਦਾ। ਇਸ ਚੀਜ਼ ਦਾ ਵਾਧਾ ਵੀ ਹੈ ਸਾਨੂੰ ਸੋਸ਼ਲ ਮੀਡੀਆ ਨੂੰ ਲੋਕਾਂ ਤੱਕ ਇਹ ਗੱਲ ਪਹੁੰਚਦੀ ਹੈ, ਯਾਰ ਜੇ ਉਹ ਲੋਕ ਕਰ ਰਹੇ ਤਾਂ ਅਸੀਂ ਵੀ ਕਰੀਏ। ਸਾਰੇ ਇੱਕ ਦੂਸਰੇ ਨੂੰ ਵੇਖ ਕੇ ਫਿਰ ਉਪਰਾਲਾ ਕਰਦੇ ਆ।
ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੀ, ਕਿਉਂਕਿ ਬੈਨਰ ਬੋਰਡ ਦੇ ਉੱਪਰ ਉਹਨਾਂ ਦਾ ਵੱਡੀ ਤਸਵੀਰ ਲੱਗੀ
ਬਿਲਕੁਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨੇ, ਉਹ ਸਾਡੇ ਮੈਂਬਰ ਆਫ ਪਾਰਲੀਮੈਂਟ ਨੇ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ, ਉਹਨਾਂ ਦੇ ਅਗਵਾਈ 'ਚ ਹੀ ਅਸੀਂ ਲੈ ਕੇ ਜਾ ਰਹੇ ਹਾਂ।
ਜੀ। ਨਾਲ ਕੌਣ ਕੌਣ ਨੇ ਇਸ ਵੇਲੇ ਸਾਥੀ ਜਿਨ੍ਹਾਂ ਦੀ ਮਦਦ?
ਨਾਲ ਸਾਡੇ ਹਲਕਾ ਬਟਾਲਾ ਦੇ ਮੋਹਤਬਰ ਨੇ, ਕੌਂਸਲਰ ਨੇ, ਵਰਕਰ ਨੇ, ਪੰਚ ਸਰਪੰਚ ਸਾਰੇ ਹੀ ਇਕੱਠੇ ਸੀ।
ਜੀ। ਸੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਫਿਰ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਗੱਲ ਹੋਵੇ ਸ਼ਹਿਰ ਦੀ ਸਾਫ਼ ਸਫਾਈ ਦੀ, ਪਿਛਲੇ ਦਿਨਾਂ ਵੀ ਹੜ੍ਹਾਂ ਦੇ ਵਿੱਚ ਪਾਣੀ ਆਉਣ ਕਰਕੇ, ਤੇਜ਼ ਬਾਰਿਸ਼ ਕਰਕੇ ਜਦੋਂ ਸ਼ਹਿਰ ਦੇ ਵਿੱਚ ਸਾਫ਼ ਸਫਾਈ ਦੀ ਗੱਲ ਹੋਈ ਸੀ ਤਾਂ 12 ਟਰਾਲੀਆਂ, 4 ਜੇਸੀਬੀ ਮਸ਼ੀਨਾਂ ਤੇ ਆਪਣੀ ਪੂਰੀ ਸਮੁੱਚੀ ਟੀਮ ਦੇ ਨਾਲ ਸੜਕਾਂ ਦੀ ਸਫਾਈ ਦੇ ਲਈ ਉਤਰ ਚੁੱਕੇ ਸੀ ਦੀਪੂ ਜੈਂਤੀਪੁਰੀਆ ਮੈਦਾਨ ਦੇ ਵਿੱਚ ਔਰ ਸੰਗਤਾਂ ਨੇ ਉਹਦੇ ਨਤੀਜੇ ਵੀ ਦੇਖੇ ਸੀ।
ਸਾਰੇ ਕਾਂਗਰਸ ਪਾਰਟੀ ਦੇ ਵਰਕਰ ਇੱਥੇ ਇਕੱਠੇ ਹੋਏ ਆ। ਅਸੀਂ ਆਪਣਾ ਫਰਜ਼ ਸਮਝਦੇ ਹਾਂ ਵੀ ਸਾਡਾ ਇਹ ਫਰਜ਼ ਬਣਦਾ ਹੈ ਵੀ ਇੱਥੇ ਬਟਾਲੇ ਸ਼ਹਿਰ ਦਾ ਸਾਥ ਦਈਏ ਤੇ ਜਿਹੜੀਆਂ ਇਹ ਸਮੱਸਿਆਵਾਂ ਜੇ ਅਸੀਂ ਆਪਣੇ ਪੱਧਰ ਤੇ ਇਹ ਪ੍ਰਬੰਧ ਕਰਕੇ ਜੇਸੀਬੀਆਂ ਦਾ, ਟਰਾਲੀਆਂ ਦਾ, ਇਸ ਕੂੜੇ ਨੂੰ ਜਿਹੜਾ ਇੱਥੋਂ ਚੁਕਵਾਉਣ ਦਾ ਉਪਰਾਲਾ ਕਰ ਰਹੇ ਹਾਂ।
ਸੋ ਇਹਦੇ ਤੋਂ ਇਲਾਵਾ ਅੱਜ ਦੀ ਅਗਰ ਗੱਲ ਕੀਤੀ ਜਾਵੇ ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਅੱਜ ਜਦੋਂ ਉਹਨਾਂ ਬੇਜ਼ਬਾਨਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਕੇ ਦੇਖੋ, ਬੜੇ ਦਰਿਆ ਦਿਲੋਂ ਪੰਜਾਬੀ ਹੋ ਤੁਸੀਂ, ਕਿਸੇ ਸਰਕਾਰ ਦੀ ਪਰਵਾਹ ਨਹੀਂ ਕੀਤੀ, ਕਿਸੇ ਅੱਗੇ ਤਰਲਾ ਨਹੀਂ ਲਿਆ, ਕਿਸੇ ਅੱਗੇ ਹੱਥ ਨਹੀਂ ਅੱਡਿਆ, ਪਰ ਤੁਹਾਡੇ ਐਸੇ ਵੀਰ ਨੇ, ਐਸੇ ਲੋਕ ਦਰਿਆ ਦਿਲ ਨੇ, ਦਾਨੀ ਸੱਜਣ ਨੇ, ਜਿਹੜੇ ਖੁਦ ਹੀ ਗੱਡੀਆਂ ਭਰ ਭਰ ਕੇ, ਟਰੱਕ ਭਰ ਭਰ ਕੇ, ਕੰਟੇਨਰ ਭਰ ਭਰ ਕੇ ਤੁਹਾਡੇ ਤੱਕ ਪਹੁੰਚ ਰਹੇ ਨੇ। ਸੋ ਇਹਨਾਂ ਬੇਜ਼ਬਾਨਾਂ ਦੇ ਲਈ ਬਹੁਤ ਵੱਡੀ ਇੱਕ ਸੇਵਾ ਲੈ ਕੇ ਚੱਲੇ ਨੇ ਦੀਪੂ ਜੈਂਤੀਪੁਰ ਤੇ ਉਹਨਾਂ ਦੀ ਸਮੁੱਚੀ ਸਾਥੀ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ ਸੇਵਾ ਜਿਹੜੀ ਹੈ, ਉਹ ਪ੍ਰਮਾਤਮਾ ਆਪੇ ਹੀ ਲੇਖੇ ਲਾਏਗਾ, ਸਫਲ ਕਰੇਗਾ। ਪਰ ਨਾਲ ਦੀ ਨਾਲ ਉਮੀਦ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਅਸਲੀ ਸੰਕਟ ਹੈ, ਜਿੱਦਾਂ ਹੀ ਪਾਣੀ ਉਤਰ ਜਾਏਗਾ, ਦੀਪੂ ਜੀ, ਅਸਲੀ ਸੰਕਟ ਤੇ ਉਦੋਂ ਸ਼ੁਰੂ ਹੋਣਾ ਹੈ।
ਬਿਲਕੁਲ ਜੀ, ਉਦੋਂ ਸ਼ੁਰੂ ਹੋਣਾ।
ਇਹ ਤਾਂ ਨਹੀਂ ਕਿ ਹੁਣ ਤੇ ਗੱਡੀਆਂ ਜਾ ਰਹੀਆਂ ਤੇ ਮੁੜ ਕੇ ਗੱਡੀਆਂ ਲੱਭਣੀਆਂ।
ਨਹੀਂ, ਇਦਾਂ ਨਹੀਂ ਹੋਈ। ਅਸੀਂ ਅੱਜ ਸਿਰਫ ਇੱਕ ਸ਼ੁਰੂਆਤ ਕੀਤੀ ਹੈ। ਪਹਿਲਾਂ ਵੀ ਅਸੀਂ ਕੁਝ ਬਣਦਾ ਆਪਣੇ ਨੂੰ ਫਰਜ਼ ਜੋ ਬਣਦਾ ਨਿਭਾਇਆ, ਕੁਝ ਟਰਾਲੀਆਂ ਪਹਿਲਾਂ ਵੀ ਭੇਜੀਆਂ, ਅੱਜ ਇੱਕ ਸ਼ੁਰੂਆਤ ਅਸੀਂ ਕੀਤੀ। ਸਮੇਂ ਸਮੇਂ ਅਨੁਸਾਰ ਜੋ ਲੋਕਾਂ ਦੀਆਂ ਮੰਗਾਂ ਹੋਣਗੀਆਂ, ਅਸੀਂ ਪੂਰੀਆਂ ਕਰਾਂਗੇ। ਗਾਂਹ ਪੈਲੀਆਂ ਦੀਆਂ ਵਾਹੀਆਂ ਹੋਣੀਆਂ, ਜੋ ਡੀਜ਼ਲ ਬਣਦਾ ਉਹ ਪਹੁੰਚਾਵਾਂਗੇ, ਕੋਈ ਖਾਦਾਂ ਡਾਇਆ ਕੁਝ ਲੋਕਾਂ ਨੂੰ ਚਾਹੀਦਾ, ਉਹ ਹਰ ਸਹੂਲਤ ਉੱਥੇ ਪਹੁੰਚਦੀ ਕਰਾਂਗੇ। ਅੱਜ ਅਸੀਂ ਉੱਥੇ ਜਾ ਕੇ ਪੱਕੇ ਡੇਰੇ ਲਾਉਣੇ ਆ, ਉੱਥੇ ਹੀ ਲੰਮਾ ਸਮਾਂ ਉੱਥੇ ਹੀ ਬਿਤਾਉਣਾ।
ਸੋ ਦਰਸ਼ਕੋ, ਇਹ ਕੋਈ ਸਿਆਸਤ ਨਹੀਂ ਹੋ ਰਹੀ, ਪੱਕੇ ਡੇਰੇ ਲੱਗਣ ਜਾ ਰਹੇ ਨੇ। ਦੀਪੂ ਜੈਂਤੀਪੁਰੀ ਆਪਣੀ ਸਮੁੱਚੀ ਟੀਮ ਦੇ ਨਾਲ ਉੱਥੇ ਜਾ ਰਹੇ ਨੇ ਔਰ ਉੱਥੇ ਹੁਣ ਕੀ ਕੀ ਮੁਸੀਬਤਾਂ ਆਉਣੀਆਂ ਨੇ, ਅਸੀਂ ਤੁਹਾਨੂੰ ਬੜੀਆਂ ਕਲੀਅਰ ਕਰ ਦਈਏ ਕਿ ਜਿੱਦਾਂ ਪਾਣੀ ਥੱਲੇ ਉਤਰ ਜਾਣਾ ਤੇ ਸਭ ਤੋਂ ਪਹਿਲਾਂ ਤਾਂ ਉੱਥੇ ਦੀ ਜਿਹੜੀ ਭਲ ਜੰਮੀ ਹੋਣੀ ਹੈ ਘਰਾਂ ਦੇ ਵਿੱਚ ਜਾਂ ਜ਼ਮੀਨਾਂ ਦੇ ਉੱਤੇ ਪੈਲੀਆਂ ਤੇ ਰੇਤਾ ਜੰਮੀ ਹੋਣੀ, ਉਹਨਾਂ ਨੂੰ ਹਟਾਉਣ ਦਾ ਕੰਮ ਕਰਨਗੇ। ਦੂਸਰਾ, ਜਿਹੜੇ ਬੇਜ਼ਬਾਨ ਜਾਨਵਰ ਨੇ ਉਹਨਾਂ ਦੇ ਖੁਰਾਂ ਨੂੰ ਲੱਗੀਆਂ ਜਿਹੜੀਆਂ ਬਿਮਾਰੀਆਂ, ਸਕਿਨ ਦੀਆਂ ਪ੍ਰੋਬਲਮਾਂ, ਉਹਨਾਂ ਦੀਆਂ ਵੀ ਤੇ ਉੱਥੋਂ ਦੇ ਪਿੰਡ ਵਾਸੀਆਂ ਦੀਆਂ ਵੀ, ਉਹਨਾਂ ਵਾਸਤੇ ਵੀ ਦਵਾਈ ਦਾਰੂ ਦਾ ਇੰਤਜ਼ਾਮ ਰਹੇਗਾ। ਤੇ ਗੋਦਾਮ ਜਿਹੜੇ ਨੇ ਉਹ ਵੀ ਲੰਗਰ ਦੇ ਨਾਲ, ਹਰ ਤਰ੍ਹਾਂ ਦੇ ਲੰਗਰ ਦੇ ਨਾਲ, ਜਿੱਥੇ ਮਨੁੱਖਤਾ ਦੇ ਲੰਗਰ ਹੋਣਗੇ ਉੱਥੇ ਨਾਲ ਦੇ ਨਾਲ ਪਸ਼ੂਆਂ ਦੇ ਲਈ ਵੀ ਲੰਗਰ ਹੋਣਗੇ। ਸੋ ਉਹਨਾਂ ਦੇ ਲਈ ਵੀ ਇਹਨਾਂ ਨੇ ਪੂਰੇ ਪੁਖਤਾ ਪ੍ਰਬੰਧ ਕਰ ਦਿੱਤੇ ਨੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਅਪਡੇਟ ਜ਼ਰੂਰ ਦੱਸਾਂਗੇ ਕਿ ਦੀਪੂ ਜੈਂਤੀਪੁਰੀਆ ਕਿੱਥੇ ਬੈਠ ਕੇ ਕਿਹੜੇ ਕਿਹੜੇ ਪਿੰਡਾਂ ਦੀ ਸੇਵਾ ਕਰ ਰਹੇ ਨੇ, ਕਿੱਦਾਂ ਦੀ ਸੇਵਾ ਕਰ ਰਹੇ ਨੇ। ਸੋ ਇਹਦੇ ਨਾਲ ਹੀ ਦਿਓ ਇਜਾਜ਼ਤ ਔਰ
ਬੋਲੇ ਸੋ ਨਿਹਾਲ।